श्री श्याम निशान यात्रा सेवा संघ मंडी गोबिंदगढ़ द्वारा अग्रवाल भवन में शुक्राना श्याम का संकीर्तन का आयोजन किया गया, जिस दौरान प्रसिद्ध भजन गायक अमित शेरेवाला और गायिका अधिष्ठानुष्का ने अपनी मधुर आवाज में भजन सुना भक्तों को झूमने पर विवश कर दिया। कार्यक्रम का उद्घाटन प्रसिद्ध उद्योगपति नारायण सिंगला ने किया। चेयरमैन संचित सिंगला व अध्यक्ष अतुल लुटावा ने बताया कि श्री श्याम निशान यात्रा सेवा संघ द्वारा मंडी गोबिंदगढ़ के दानवीरों के सहयोग से राजस्थान के खाटू धाम में धर्मशाला की जमीन खरीदी गई है, जहां दानवीरों के सहयोग से भव्य धर्मशाला का निर्माण करवाया जाएगा।
ਸ਼੍ਰੀ ਸ਼ਾਮ ਜੀ। ਸਾਰੇ ਸ਼ਹਿਰ ਦੇ ਸਹਿਯੋਗ ਨਾਲ, ਸਾਰੇ ਸ਼ਹਿਰ ਦੇ ਦਾਨੀ ਸੱਜਣਾ ਦੇ ਅਮੁੱਲੇ ਸਹਿਯੋਗ ਨਾਲ ਖਾਟੂ ਸ਼ਾਮ ਖਾਟੂ ਕੀ ਨਗਰੀ ਇੱਕ ਬਹੁਤ ਬੜੀ ਸੁੰਦਰ ਧਰਮਸ਼ਾਲਾ ਦਾ ਨਿਰਮਾਣ ਕਰਨ ਜਾ ਰਹੇ ਹੈ। ਸੱਤ ਜੂਨ ਨੂੰ ਉਸ ਧਰਮਸ਼ਾਲਾ ਦੀ ਰਜਿਸਟਰੀ ਕਰਾਈ ਗਈ ਹੈਗੀ। ਬਾਬਾ ਸ਼ਾਮ ਜੀ ਦਾ ਧੰਨਵਾਦ ਕਰਨਾ ਸੀ, ਉਸ ਉਪਲਕਸ਼ ਦੇ ਵਿੱਚ ਅਸੀਂ ਇਹ ਕੀਰਤਨ ਕਰਵਾਇਆ ਹੈਗਾ ਜੀ। ਬਾਕੀ ਸਾਰੇ ਸ਼ਹਿਰ ਨੂੰ ਇਹੀ ਅਪੀਲ ਹੈ ਕਿ ਸ਼੍ਰੀ ਸ਼ਾਮ ਨਿਸ਼ਾਨ ਯਾਤਰਾ ਸੇਵਾ ਸੰਘ ਰਜਿਸਟਰਡ ਮੰਡੀ ਗੋਬਿੰਦਗੜ੍ਹ ਦਾ ਵੱਧ ਚੜ੍ਹ ਕੇ ਹਿੱਸਾ ਬਣਨ, ਵੱਧ ਚੜ੍ਹ ਕੇ ਸਹਿਯੋਗ ਦੇਣ, ਐਵੇਂ ਸਾਡੇ ਤੇ ਆਸ਼ੀਰਵਾਦ ਬਣਾ ਕੇ ਰੱਖਣ। ਬਾਕੀ ਸ਼ਾਮ ਬਾਬਾ ਦਾ ਆਸ਼ੀਰਵਾਦ ਹੈਗਾ। ਸਾਰੇ ਸ਼ਹਿਰ ਨੂੰ ਇਹੀ ਅਪੀਲ ਹੈ ਕਿ ਆਪਣਾ ਸਹਿਯੋਗ ਦਿੰਦੇ ਰਹਿਣ ਸਾਨੂੰ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਸ਼੍ਰੀ ਸ਼ਾਮ ਸ਼ਾਮ ਨਿਸ਼ਾਨ ਯਾਤਰਾ ਸੇਵਾ ਸੰਘ ਵੱਲੋਂ ਅੱਜ ਕੀਰਤਨ ਕਰਵਾਇਆ ਗਿਆ, ਜਿਸ ਵਿੱਚ ਐਮਪੀ ਤੋਂ ਕਲਾਕਾਰ ਆਏ, ਗੁਜਰਾਤ ਤੋਂ ਕਲਾਕਾਰ ਆਏ। ਸ਼੍ਰੀ ਸ਼ਾਮ ਜਗਤ ਕੰਨੀਓ ਇਹ ਸਾਰਾ ਲਾਈਵ ਪ੍ਰੋਗਰਾਮ ਕੀਤਾ ਗਿਆ। ਸਾਰੀ ਮੰਡੀ ਗੋਬਿੰਦਗੜ੍ਹ ਦੀ ਜਿੰਨੀ ਵੀ ਸੰਗਤ ਹੈ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡਾ ਸਹਿਯੋਗ ਦੇਣ ਵਾਸਤੇ, ਤੇ ਅਪੀਲ ਵੀ ਇਹੀ ਕਰ ਰਹੇ ਹਾਂ ਕਿ ਅੱਗੇ ਤੋਂ ਵੀ ਸਾਡਾ ਇੰਨਾ ਐਵੇਂ ਹੀ ਸਹਿਯੋਗ ਦੇ ਦਿੰਦੇ ਰਹਿਣ। ਧੰਨਵਾਦ, ਜੈ ਸ਼੍ਰੀ ਸ਼ਾਮ।